ਤਿੰਨ ਸਾਲ ਹੋ ਗਏ ਡਾਕਟਰ ਕੋਲ ਚੈੱਕਅਪ ਕਰਾਉਣ ਹੀ ਨਹੀਂ ਗਏ, ਇੰਨਾ ਬੁਰਾ ਹਾਲ। ਯਾਰ ਦੇਖੋ ਯਾਰ ਕਿੰਨੇ ਮਤਲਬ ਯਾਰ ਐਦਾਂ ਦੇ ਵੀਰਾਂ ਨੂੰ ਤਾਂ ਨਾ ਮੈਂ ਆਸਕਰ ਅਵਾਰਡ ਵੀ ਦੇ ਦੇਣਾ ਦੁਨੀਆ ਦਾ, ਉਹ ਵੀ ਘੱਟ ਹੈ। ਕੱਲੀ ਬੱਚੀ ਉਹਨਾਂ ਦੀ, ਹਸਬੈਂਡ ਦੀ ਡੈਥ ਹੋ ਗਈ ਦੋ ਤਿੰਨ ਸਾਲ ਪਹਿਲਾਂ, ਤੇ ਹੁਣ ਦੇਖੋ ਇਹ ਵੀਰ ਤਾਂ ਇਹਨਾਂ ਦੀ ਜ਼ਿੰਦਗੀ 'ਚ ਰੱਬ ਬਣ ਕੇ ਆਇਆ, ਹੋਰ ਰੱਬ ਕਿੱਦਾਂ ਦਾ ਦਿਖਦਾ। ਐਦਾਂ ਦੇ ਬਣੋ ਯਾਰ, ਮਾਇਆ ਭਾਵੇਂ ਜੇਬ 'ਚੋਂ ਨਾ ਕੱਢੋ ਪਰ ਕਿਸੇ ਮਰੀਜ਼ ਨੂੰ ਤਾਂ ਇੱਥੇ ਤੱਕ ਲਿਆਓ। ਸਾਡਾ ਨਜ਼ਰੀਆ ਦੇਖਣ ਦਾ ਦੁਨੀਆ ਕੀ ਹੈ ਕਿ ਦੁਨੀਆ ਪਤਾ ਨਹੀਂ ਕਿੰਨੀ ਖੁਸ਼ ਹੈ, ਪਰ ਇੱਥੇ ਆ ਕੇ ਪਤਾ ਲੱਗਦਾ ਕਿ ਕਿੰਨੇ ਕੁ ਹਾਲਾਤ ਮਾੜੇ। ਯਾਰ ਜਿਹਦਾ ਬੱਚਾ ਬਚ ਗਿਆ ਦਵਾਈਆਂ ਕਰਕੇ ਜਾਂ ਜਿਹਦੀ ਮਦਦ ਹੋ ਗਈ, ਉਹ ਕਿਉਂ ਨਹੀਂ ਢਿੱਡੋਂ ਦੁਆਵਾਂ ਦੇਗੀ? ਵੈਸੇ ਤਾਂ ਚਲੋ ਰੋਜ਼ ਹੀ ਸਾਡੇ ਕੋਲ ਇਦਾਂ ਦੇ ਕੇਸ ਆਉਂਦੇ ਨੇ, ਮਤਲਬ ਬੜਾ ਹੀ ਦੁੱਖ ਲੱਗਦਾ ਕਿ ਚਲੋ ਸ਼ੁਕਰ ਕਰਦੇ ਹਾਂ ਗੁਰੂ ਮਹਾਰਾਜ ਦਾ ਕਿ ਸਾਨੂੰ ਦਸ ਸਾਲ ਹੋ ਗਏ ਇਸ ਲਾਈਨ ਦੇ ਵਿੱਚ, ਪਰ ਕੁਝ ਕੁਝ ਕੇਸ ਦੇਖ ਕੇ ਨਾ ਸਾਡਾ ਵੀ ਦਿਲ ਦਹਿਲ ਜਾਂਦਾ। ਅਸੀਂ ਵੀ ਇਨਸਾਨ ਆ, ਸਾਡੇ ਅੰਦਰ ਵੀ ਆਤਮਾ ਇੱਕ, ਔਰ ਆਤਮਾ ਝੁੱਕ ਕੇ ਸਲਾਮ ਕਰਦੀ ਹੈ ਇਦਾਂ ਦੇ ਲੋਕਾਂ ਦੇ ਲਈ। ਇਹ ਲਵਪ੍ਰੀਤ ਵੀਰ ਹੈ ਜੀ, ਸਾਡਾ ਡੋਨਰ ਨੇ, ਡੋਨੇਸ਼ਨ ਕਰਨ ਆਉਂਦੇ ਨੇ ਇੱਥੇ। ਅੱਜ ਇਹ ਨਾ ਇੱਕ ਪਰਿਵਾਰ ਨੂੰ ਲੈ ਕੇ ਆਏ ਨੇ ਇੱਥੇ, ਔਰ ਮੇਰੀ ਦਿਲੋਂ, ਮੇਰੀ ਨਹੀਂ ਮੇਰੀ ਪੂਰੀ ਟੀਮ ਦੀ ਆਤਮਾ ਝੁਕਦੀ ਯਾਰ ਇਦਾਂ ਦੇ ਲੋਕਾਂ ਮੂਹਰੇ ਕਿ ਇਹ ਉਹ ਲੋਕ ਨੇ, ਦੇਖੋ ਆਪਣੇ ਦੋ ਬੱਚਿਆਂ ਨੂੰ ਵੀ ਲੈ ਕੇ ਆਏ ਨੇ, ਔਰ ਵਾਢੀ ਹੋਈ ਸਾਡੇ ਪੰਜਾਬ 'ਚ ਕਣਕ ਦੀ, ਪੰਜਾਹ ਕਿਲੋ ਕਣਕ ਵੀ ਲੈ ਕੇ ਆਏ ਨੇ ਇੱਥੇ ਸੇਵਾ ਕਰਨ ਦੇ ਲਈ। ਔਰ ਸਭ ਤੋਂ ਵੱਡੀ ਗੱਲ, ਇਹ ਵਿਚਾਰਾ ਪਰਿਵਾਰ ਜਿਹੜੀ ਹੈ, ਛੋਟੀ ਭੈਣ ਤੁਸੀਂ ਦੇਖ ਰਹੇ ਹੋ ਤੇ ਨਾਲ ਇਹਨਾਂ ਦੀ ਮਾਂ, ਮਤਲਬ ਇੰਨਾ ਦੁੱਖਾਂ ਦਾ ਪਹਾੜ ਇਹਨਾਂ ਦੇ ਸਿਰ ਤੇ ਇਸ ਟਾਈਮ ਪਿਆ ਹੋਇਆ, ਸੀਏ ਦੀ ਦਿੱਕਤ ਹੈ ਤੇ ਪਿਛਲੇ ਤਿੰਨ ਸਾਲ ਤੋਂ ਡਾਕਟਰ ਕੋਲ ਹੀ ਨਹੀਂ ਗਏ ਕਿਉਂਕਿ ਇਲਾਜ ਕਰਾਉਣ ਜੋਗੇ ਪੈਸੇ ਨਹੀਂ ਸੀ। ਪਿਛਲੇ ਤਿੰਨ ਸਾਲ ਹੋ ਗਏ ਡਾਕਟਰ ਕੋਲ ਚੈੱਕਅਪ ਕਰਾਉਣ ਹੀ ਨਹੀਂ ਗਏ, ਇੰਨਾ ਬੁਰਾ ਹਾਲ ਹੈ। ਔਰ ਇਹ ਬਾਈ ਜੀ ਦੀ ਮਦਰ ਦੇ ਕੋਲ ਇਹ ਭੈਣ ਸਿਲਾਈ ਦਾ ਕੰਮ ਸਿੱਖਦੇ ਨੇ, ਹਨਾ, ਸਿਲਾਈ ਦਾ ਕੰਮ ਸਿੱਖਦੇ ਨੇ, ਤੇ ਇਹਨਾਂ ਨੇ ਫਿਰ ਆਪਣਾ ਦੁੱਖ ਤੁਹਾਨੂੰ ਸ਼ੇਅਰ ਕੀਤਾ, ਕਿੱਦਾਂ ਪਤਾ ਲੱਗਿਆ?
ਇਹਨਾਂ ਨੇ ਮੰਮਾ ਜੀ ਦੱਸਿਆ।
ਅੱਛਾ, ਇਹਨਾਂ ਨੇ ਤੁਹਾਡੀ ਮਦਰ ਨੂੰ ਦੱਸਿਆ, ਮੰਮਾ ਨੇ ਤੁਹਾਨੂੰ ਦੱਸਿਆ।
ਮੰਮਾ ਜੀ ਨੇ ਦੱਸਿਆ।
ਯਾਰ ਦੇਖੋ ਯਾਰ ਕਿੰਨੇ ਮਤਲਬ ਯਾਰ ਐਦਾਂ ਦੇ ਵੀਰਾਂ ਨੂੰ ਤਾਂ ਨਾ ਮੈਂ ਆਸਕਰ ਅਵਾਰਡ ਵੀ ਦੇ ਦੇਣਾ ਦੁਨੀਆ ਦਾ, ਉਹ ਵੀ ਘੱਟ ਹੈ। ਪਰ ਮੈਂ ਇਹ ਕਹਿ ਸਕਦਾ ਜਿਹੜੀ ਸਭ ਤੋਂ ਵੱਡੀ ਗੱਲ ਮੈਨੂੰ ਲੱਗਦੀ ਹੈ ਕਿ ਮੇਰੇ ਹਿੱਸੇ ਦੀਆਂ ਦੁਆਵਾਂ ਜਿਹੜੀਆਂ ਮੈਨੂੰ ਲੋਕ ਇੰਨੀਆਂ ਦਿੰਦੇ ਨੇ, ਜਾਂ Ek Zaria ਫਾਊਂਡੇਸ਼ਨ ਦੇ ਝੋਲੀ ਸਭ ਤੋਂ ਅਨਮੋਲ ਚੀਜ਼ ਜੇ ਕੋਈ ਹੈਗੀ ਆ ਉਹ ਦੁਆਵਾਂ ਹੀ ਹੈ, ਹਨਾ, ਅਰਦਾਸਾਂ, ਦੁਆਵਾਂ। ਕਿਉਂਕਿ ਮਾਵਾਂ ਭੈਣਾਂ ਇੱਥੇ ਨਾ ਢਿੱਡੋਂ ਦੁਆਵਾਂ ਦੇ ਕੇ ਜਾਂਦੀਆਂ ਨੇ, ਪੇਟ ਚੋਂ ਦੁਆਵਾਂ ਦਿੰਦੀਆਂ ਨੇ ਕਿ ਤੁਸੀਂ ਖੁਸ਼ ਰਹੋ। ਯਾਰ ਜਿਹਦਾ ਬੱਚਾ ਬਚ ਗਿਆ ਦਵਾਈਆਂ ਕਰਕੇ ਜਾਂ ਜਿਹਦੀ ਮਦਦ ਹੋ ਗਈ, ਉਹ ਕਿਉਂ ਨਹੀਂ ਢਿੱਡੋਂ ਦੁਆਵਾਂ ਦੇਗੀ? ਤਾਂ ਮੈਂ ਤਾਂ ਇਹੀ ਕਹਿ ਸਕਦਾ ਕਿ ਮਹਾਰਾਜ ਸਾਡੇ ਹਿੱਸੇ ਦੀਆਂ ਦੁਆਵਾਂ ਖੁਸ਼ੀਆਂ ਵੀ ਇਦਾਂ ਦੇ ਲੋਕਾਂ ਨੂੰ ਦੇਣ। ਇਹ ਲਵਪ੍ਰੀਤ ਸਿੰਘ ਮਿਸਾਲ ਹੈ ਕਿ ਸਾਡੇ ਸਮਾਜ ਦੇ ਵਿੱਚ ਚੰਗੇ ਲੋਕ ਵੀ ਹੈਗੇ ਨੇ। ਔਰ ਇਹ ਵੀਰ ਅੱਜ ਦੇਖੋ ਆਪਣੀ ਜ਼ਿੰਦਗੀ ਦਾ ਕੀਮਤੀ ਸਮਾਂ ਕੱਢ ਕੇ ਇਹਨਾਂ ਨੇ ਪਰਿਵਾਰ ਨੂੰ ਲੈ ਕੇ ਆਇਆ, ਇਹਨਾਂ ਦੀ ਮਦਦ ਹੋਏਗੀ। ਪਰ ਇਸ ਟਾਈਮ ਇਹ ਪਰਿਵਾਰ ਕਿਰਾਏ ਤੇ ਰਹਿੰਦਾ, ਫਾਦਰ ਇਹਦੇ ਹੈ ਨਹੀਂ, ਮਦਰ ਨੂੰ ਸੀਏ ਦੀ ਦਿੱਕਤ ਹੈ, ਪਾਈਪ ਲੱਗੀ ਹੋਈ ਹੈ, ਘਰ ਦਾ ਰਾਸ਼ਨ ਕੋਈ ਦਿੰਦਾ, ਕਿਰਾਇਆ ਕੋਈ ਦਿੰਦਾ, ਬੱਚੀ ਪੜ੍ਹਾਈ ਕਰਦੀ ਸੀ ਉਹ ਵੀ ਛੱਡਤੀ ਕਿਉਂਕਿ ਹੁਣ ਸਿਲਾਈ ਦਾ ਕੰਮ ਸਿੱਖ ਰਹੀ ਹੈ। ਇਹਨਾਂ ਨੂੰ ਸੁਣ ਸੁਣ ਕੇ ਮੈਨੂੰ ਬੜਾ ਦੁੱਖ ਲੱਗ ਰਿਹਾ ਕਿ ਮੈਂ ਇਹਨਾਂ ਵਾਸਤੇ ਕੀ ਕਰਾਂ। ਔਰ ਇਹਨਾਂ ਵੀਰਾਂ ਦਾ ਸਲਾਮ ਹੈ ਯਾਰ। ਅੱਗੋਂ ਦੇਖੋ ਇਹਨਾਂ ਦੇ ਬੱਚੇ, ਅਸਲ ਅਸਲ ਮਾਂ-ਬਾਪ ਦੀ ਜਿਹੜੀ ਇੱਕ ਅਨਮੋਲ ਦੌਲਤ ਹੈ ਨਾ, ਉਹ ਇਹ ਹੈ, ਆਪਣੇ ਬੱਚਿਆਂ ਨੂੰ ਸਮਾਂ ਕੱਢ ਕੇ ਇੱਥੇ ਲਿਆਓ, ਘੁਮਾਉਣ ਲੈ ਕੇ ਜਾਂਦੇ ਹੋ, ਡਿਨਰ ਕਰਾਉਣ ਲੈ ਕੇ ਜਾਂਦੇ ਹੋ, ਵਕੇਸ਼ਨ ਤੇ ਲੈ ਕੇ ਜਾਂਦੇ ਹੋ, ਇੱਥੇ ਵੀ ਲੈ ਕੇ ਆਓ। ਤੁਹਾਡੇ ਬੱਚਿਆਂ ਨੂੰ ਪਤਾ ਲੱਗੇਗਾ ਕਿ ਦੁਨੀਆ 'ਚ ਕਿੰਨੇ ਦੁੱਖ ਨੇ। ਜਿਹੜੇ ਲੋਕ ਕਹਿੰਦੇ ਨੇ ਨਾ ਕਿ ਮੇਰੇ ਤੇ ਬੜਾ ਵੱਡਾ ਦੁੱਖਾਂ ਦਾ ਪਹਾੜ ਹੈ, ਮੈਂ ਡਿਪਰੈਸ਼ਨ 'ਚ ਹਾਂ, ਮੈਨੂੰ ਲੱਗਦਾ ਕਿ ਸ਼ਾਇਦ ਉਹਨੇ ਕਦੀ ਕਿਸੇ ਦੇ ਦੁੱਖ ਸੁਣੇ ਹੀ ਨਹੀਂ।
ਬਾਈ ਜੀ ਦੇਖੋ ਕਿ ਇੱਕ ਜਵਾਨ ਬੇਟੀ ਉਹਨਾਂ ਦੀ, ਮੈਂ ਤਾਂ ਇਸ ਬੱਚੀ ਨੂੰ ਸਲਾਮ ਕਰਦਾ ਜਿਹੜੀ ਆਪਣੀ ਮਾਂ ਦਾ ਧਿਆਨ ਰੱਖ ਰਹੀ ਹੈ। ਤੇ ਤਿੰਨ ਸਾਲ ਆ ਦੇਖੋ ਰਿਪੋਰਟਾਂ ਨੇ, ਤਿੰਨ ਸਾਲ ਪਹਿਲਾਂ ਡਾਕਟਰ ਨੂੰ ਚੈੱਕ ਕਰਾਇਆ ਸੀਗਾ ਤੇ ਹੁਣ ਦੇਖ ਲਓ ਚੈੱਕਅਪ ਕਰਾਉਣ ਵਾਸਤੇ ਵੀ ਪੈਸੇ ਨਹੀਂ ਹੈਗੇ, ਇੰਨਾ ਕੁ ਮਤਲਬ ਹਾਲਾਤ ਮਾੜੇ ਨੇ। ਐਡਮਿਟ ਤਾਂ ਕੀ ਕਰਾਉਣਾ ਹੈ, ਸੀਏ ਦੀ ਦਿੱਕਤ ਤੁਹਾਨੂੰ ਪਤਾ ਹੈ ਕਿ ਲੱਖਾਂ ਰੁਪਏ ਦਾ ਇਲਾਜ ਹੈ। ਔਰ ਆਹ ਰਿਪੋਰਟਾਂ ਤੁਸੀਂ ਦੇਖ ਸਕਦੇ ਹੋ ਦੋ ਹਜ਼ਾਰ ਇੱਕੀ ਦੀਆਂ, ਦੋ ਹਜ਼ਾਰ ਬਾਈ ਦੀਆਂ। ਤੇ ਸਲਾਮ ਕਰਦਾ ਮੈਂ ਇੱਦਾਂ ਦੇ ਲੋਕਾਂ ਨੂੰ। ਔਰ ਮੈਂ ਇਸ ਵੀਡੀਓ ਜ਼ਰੀਏ ਇੱਕ ਹੋਰ ਵੀ ਸੁਨੇਹਾ ਦੇਣਾ ਚਾਹੁੰਦਾ ਕਿ ਆਪਣੇ ਆਂਢ ਗੁਆਂਢ 'ਚ ਫੋਨ ਦਾ ਖਹਿੜਾ ਛੱਡ ਕੇ ਕਦੀ ਤਲਾਸ਼ੀ ਮਾਰੋ, ਕਿਸੇ ਨੂੰ ਕੋਈ ਮਦਦ ਦੀ ਲੋੜ ਤਾਂ ਨਹੀਂ ਹੈਗੀ ਮੈਡੀਕਲੀ ਖਾਸ ਕਰ। Ek Zaria ਫਾਊਂਡੇਸ਼ਨ ਤੁਹਾਡੇ ਸਾਰਿਆਂ ਦੇ ਸਾਥ ਨਾਲ ਦਿਨ ਬਰ ਦਿਨ ਜੇ ਇੰਨੇ ਲੋਕਾਂ ਦਾ ਭਲਾ ਕਰ ਰਹੀ ਹੈ ਤਾਂ ਸਿਰਫ ਸੋਸ਼ਲ ਮੀਡੀਆ ਕਰਕੇ ਹੈ। ਇਹ ਵੀ ਸਾਡੇ ਨਾਲ ਸੋਸ਼ਲ ਮੀਡੀਆ ਕਰਕੇ ਜੁੜੇ ਆ। ਜਿਹੜੇ ਡੋਨਰ ਵੀਰ ਸਾਡੇ ਕੋਲ ਸਾਰੇ ਬੈਠੇ ਨੇ, ਇਹ ਵੀ ਸੋਸ਼ਲ ਮੀਡੀਆ ਕਰਕੇ ਸਾਰੇ ਆਏ ਹੋਏ ਨੇ। ਤਾਂ ਸੋਸ਼ਲ ਮੀਡੀਆ ਦਾ ਇਹੀ ਫਾਇਦਾ ਹੈ ਕਿ ਜੇ ਕਿਸੇ ਘਰ 'ਚ ਕੋਈ ਮੈਡੀਕਲੀ ਕੋਈ ਦਿੱਕਤ ਹੈ, ਕਿਸੇ ਨੂੰ ਕੋਈ ਮਦਦ ਦੀ ਲੋੜ ਹੈ, ਸਾਨੂੰ ਪਲੀਜ਼ ਸੇਵਾ ਦਾ ਮੌਕਾ ਦਿਓ। ਹੁਣ ਦੇਖੋ ਇਹਨਾਂ ਨੇ ਬਹਿ ਕੇ ਇੱਥੇ ਆਪਣੀ ਕਹਾਣੀ ਦੱਸੀ ਸਾਰੀ, ਇਹ ਸੁਣਨ ਵਾਲੇ ਸੁਣ ਰਹੇ ਨੇ। ਤੁਸੀਂ ਸੁਣੀ ਇਹਨਾਂ ਦੀ ਕਹਾਣੀ, ਕਿ ਕਿਵੇਂ ਲੱਗ ਰਿਹਾ? ਤੁਸੀਂ ਮਦਦ ਕਰਨ ਆਏ ਹੋ, ਪਹਿਲੀ ਦੁਨੀਆ ਦੀ ਐਨ ਜੀ ਓ ਜਿਹੜੀ ਮਰੀਜ਼ ਵੀ ਮੋਹਰੇ ਬਿਠਾਉਂਦੀ ਹੈ, ਤੁਹਾਨੂੰ ਵੀ ਮੋਹਰੇ ਬਿਠਾਇਆ ਹੈ। ਇਹ ਸੁਣ ਕੇ ਕੀ ਲੱਗ ਰਿਹਾ ਕਿ ਅਸੀਂ ਕਿੰਨੇ ਕਰਮਾਂ ਵਾਲੇ ਹਾਂ ਕਿ ਬਾਰ੍ਹਵੀਂ ਕਰਕੇ ਕੁੜੀ ਨੇ ਛੱਡਤੀ, ਇਹ ਇੱਕ ਉਹਨਾਂ ਦੀ ਹੈਲਪ ਕਰਨ ਲਈ ਇੱਥੇ ਆਏ ਨੇ। ਦੇਖੋ ਉਹਨਾਂ ਦੋਨਾਂ ਦੀ ਇਸ ਟਾਈਮ ਕੀ ਬੀਤ ਰਹੀ ਹੋਗੀ ਜ਼ਿੰਦਗੀ ਦੇ, ਘਰ 'ਚ ਦੋਨੋਂ ਮਾਵਾਂ ਧੀਆਂ ਔਰ ਟਰੀਟਮੈਂਟ। ਤੁਸੀਂ ਦੇਖੋ ਮੈਂ ਮੈਂ ਕਿਸੇ ਦੀ ਗੱਲ ਨਹੀਂ ਕਰਦਾ, ਮੈਂ ਆਪਣੀ ਗੱਲ ਕਰਦਾ। ਮੇਰੀ ਮਾਂ ਮੇਰੇ ਸਾਹਮਣੇ ਇਲਾਜ ਤੋਂ ਬਿਨਾਂ ਤੜਪ ਰਹੀ ਹੋਵੇ, ਮੇਰੇ ਕੋਲ ਇਲਾਜ ਜੋਗੇ ਪੈਸੇ ਨਾ ਹੋਣ, ਕੀ ਬੀਤੂਗੀ? ਸੋਚੋ ਕਿੰਨਾ ਅਸੀਂ ਦੁਨੀਆ ਕਿਸ ਹਿਸਾਬ ਨਾਲ ਦੇਖਦੇ ਹਾਂ, ਸਾਡਾ ਨਜ਼ਰੀਆ ਦੇਖਣ ਦਾ ਦੁਨੀਆ ਕੀ ਹੈ ਕਿ ਦੁਨੀਆ ਪਤਾ ਨਹੀਂ ਕਿੰਨੀ ਖੁਸ਼ ਹੈ, ਪਰ ਇੱਥੇ ਆ ਕੇ ਪਤਾ ਲੱਗਦਾ ਕਿ ਕਿੰਨੇ ਕੁ ਹਾਲਾਤ ਮਾੜੇ ਨੇ। ਆਪਣੇ ਦੁੱਖ ਥੋੜ੍ਹੇ ਲੱਗਣ ਲੱਗ ਗਏ ਨਾ, ਕਿੱਡੇ ਵੱਡੇ ਦੁੱਖ ਨੇ। ਦੇਖੋ ਹਾਲਾਂਕਿ ਅਸੀਂ ਪੱਥਰ ਦਿਲ ਹੋ ਚੁੱਕੇ ਹਾਂ ਇੱਥੇ, ਕਿਉਂਕਿ ਰੋਜ਼ ਅਸੀਂ ਸੁਣਦੇ ਹਾਂ, ਪਰ ਕਈ ਵਾਰ ਕੇਸ ਸੁਣ ਕੇ ਸਾਡਾ ਵੀ ਦਿਲ ਦਹਿਲ ਜਾਂਦਾ ਕਿ ਯਾਰ ਇਸ ਪਰਿਵਾਰ ਲਈ ਕੀ ਕਰੀਏ, ਹਨਾ। ਕੱਲੀ ਬੱਚੀ ਉਹਨਾਂ ਦੀ, ਹਸਬੈਂਡ ਦੀ ਡੈਥ ਹੋ ਗਈ ਦੋ ਤਿੰਨ ਸਾਲ ਪਹਿਲਾਂ, ਤੇ ਹੁਣ ਦੇਖੋ ਇਹ ਵੀਰ ਤਾਂ ਇਹਨਾਂ ਦੀ ਜ਼ਿੰਦਗੀ 'ਚ ਰੱਬ ਬਣ ਕੇ ਹੀ ਆਇਆ। ਹੋਰ ਰੱਬ ਕਿੱਦਾਂ ਦਾ ਦਿਖਦਾ? ਰੱਬ ਦੀ ਇੱਕ ਕਿਵੇਂ ਦਾ ਰੱਬ ਹੋ ਸਕਦਾ? ਐਵੇਂ ਦਾ ਹੀ ਰੱਬ ਹੁੰਦਾ ਕਿ ਕਿਸੇ ਦੀ ਜ਼ਿੰਦਗੀ 'ਚ ਤੁਸੀਂ ਸੋਚੋ, ਅੱਜ ਕੱਲ੍ਹ ਤੁਸੀਂ ਇਹ ਸੋਚੋ, ਇਹ ਬੰਦੇ ਨੂੰ ਅਸੀਂ ਕਿਹਾ ਵੀਰੇ ਇਹਨਾਂ ਨੂੰ ਲੈ ਕੇ ਜਾਣਾ ਪੈਣਾ ਫਰੀਦਕੋਟ, ਕਿਉਂਕਿ ਲੁਧਿਆਣੇ ਤਾਂ ਪੰਜ ਸੱਤ ਲੱਖ ਰੁਪਏ ਦਾ ਇਲਾਜ ਹੈ। ਇਹ ਵੀਰ ਕਹਿੰਦਾ ਕੋਈ ਗੱਲ ਨਹੀਂ ਵੀਰੇ, ਮੈਂ ਉਹ ਵੀ ਕਰ ਲੂੰਗਾ, ਤੁਸੀਂ ਇਹਨਾਂ ਦੀ ਮਦਦ ਕਰੋ। ਐਦਾਂ ਦੇ ਬਣੋ ਯਾਰ, ਮਾਇਆ ਭਾਵੇਂ ਜੇਬ ਚੋਂ ਨਾ ਕੱਢੋ, ਪਰ ਕਿਸੇ ਮਰੀਜ਼ ਨੂੰ ਤਾਂ ਇੱਥੇ ਤੱਕ ਲਿਆਓ, ਸ਼ਾਇਦ ਉਹਦੀ ਅਸੀਂ ਗੱਲਬਾਤ ਕਰਕੇ ਕੋਈ ਉਹਦੀ ਗਾਈਡ ਕਰਕੇ ਉਹਦੀ ਮਦਦ ਕਰ ਦਈਏ ਯਾਰ। ਅਰਦਾਸ ਕਰਿਓ ਪਰਿਵਾਰ ਵਾਸਤੇ, ਕਿਉਂਕਿ ਇਹ ਬੱਚੀ ਵੀ ਅੱਗੇ ਹੈ, ਇਹਦਾ ਵੀ ਫਿਊਚਰ ਹੈ, ਤੇ ਉਹ ਮਾਂ ਦਾ ਵੀ ਅੱਗੇ ਅਰਦਾਸ ਕਰਿਓ ਇਹਨਾਂ ਦੀ ਸਿਹਤ ਵਾਸਤੇ।